ਆ ਜਾਓ ਭੈਣਾ, ਆ ਜਾਓ ਤੁਸੀਂ ਇੱਥੇ ਆ ਜਾਓ। ਆਓ ਜੀ, ਦੂਸਰਾ ਵੀ ਲਓ ਜੀ। ਡਾਇਰੈਕਟਰ ਸਾਹਿਬ ਆਓ ਤੁਸੀਂ, ਭੱਟੀ ਸਾਹਿਬ ਆਓ, ਭੱਟੀ ਸਾਹਿਬ ਆਓ, ਚਲੋ ਆ ਜਾਓ, ਆ ਜਾਓ, ਆ ਜਾਓ ਭੱਟੀ ਸਾਹਿਬ, ਆ ਜਾਓ।
ਬਹੁਤ ਬਹੁਤ ਮੁਬਾਰਕਾਂ।
ਆਪ ਮੂੰਹ ਮਿੱਠਾ ਕਰਾਓ ਡਾਕਟਰ ਸਾਹਿਬ ਦਾ। ਆਓ ਜੀ, ਬੈਠੋ ਜੀ, ਬੈਠੋ, ਆਓ। ਠੀਕ ਹੈ, ਲਓ ਜੀ, ਤੇ ਤੁਸੀਂ ਮੂੰਹ ਮਿੱਠਾ ਕਰਾਓ, ਕਰਾਓ, ਕਰਾਓ। ਮੈਂ ਨਾਲ ਖੜਾ ਹੁੰਦਾ, ਮੈਂ ਵੀ ਕਰ ਲੂੰਗਾ ਨਾਲ ਜੀ। ਹਾਂ, ਸਤਿਨਾਮ। ਹਾਂਜੀ। ਆ ਜਾਓ, ਤੁਸੀਂ ਵੀ ਆ ਜਾਓ। ਉਹ ਭੈਣਾਂ ਨੂੰ ਆਵਾਜ਼ ਮਾਰ, ਆ ਜਾਓ। ਹਾਂ, ਬਾਜ ਕੀ ਜੈ। ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਆਪ ਜੀ ਦੇਖ ਰਹੇ ਹੋ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਹਸਪੀਟਲ, ਪਿੰਡ ਰਾਏਪੁਰ ਰਸੂਲਪੁਰ ਵਿਖੇ, ਜੋ 2002 ਤੋਂ ਇਹ ਸ਼ੁਰੂ ਕੀਤਾ ਸੀ ਔਰ 99 ਦੇ ਵਿੱਚ ਇਹਦੀ ਸ਼ੁਰੂਆਤ ਕੀਤੀ ਗਈ ਸੀ। 3 ਸਾਲਾਂ ਦੇ ਵਿੱਚ ਇਹ ਤਿਆਰ ਹੋਇਆ ਸੀ ਬਣ ਕੇ, ਤੇ ਅੱਜ ਮਾਲਕ ਦੀ ਕਿਰਪਾ ਦੇ ਨਾਲ 2002 ਤੋਂ ਹੀ ਇੱਥੇ ਮੈਡੀਕਲ ਕੈਂਪ ਔਰ ਅੱਖਾਂ ਦੇ ਕੈਂਪ, ਡੈਂਟਲ ਕੈਂਪ ਵਗੈਰਾ ਸਾਰੇ ਲਗਾਏ ਜਾਂਦੇ ਆ। ਤੇ ਕਰੋਨਾ ਦੀ ਵਜ੍ਹਾ ਕਰਕੇ ਅਸੀਂ ਇਸ ਹਸਪੀਟਲ ਨੂੰ, ਕਿਉਂਕਿ ਉਸ ਵੇਲੇ ਪਰੇਸ਼ਾਨੀ ਸੀ ਸਾਰੇ ਵਿਸ਼ਵ ਦੇ ਵਿੱਚ, ਤੇ ਉਦੋਂ ਇਹ ਹਸਪੀਟਲ ਜਿਹੜਾ ਰੋਕਿਆ ਗਿਆ ਸੀ, ਹੋਲਡ ਕੀਤਾ ਗਿਆ। ਅੱਜ ਮਾਲਕ ਦੀ ਕਿਰਪਾ ਦੇ ਨਾਲ, ਮਾਲਕ ਨੇ ਕਿਰਪਾ ਕੀਤੀ ਹੈ, ਵਿੱਚ ਕਰਤਾ ਪੁਰਖ ਖਲੋਆ ਤਾਂ ਬਾਲ ਨਾ ਵਿੰਗਾ ਹੋਆ। ਅੱਜ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਦੁਬਾਰਾ ਮਾਲਕ ਦੀ ਕਿਰਪਾ ਹੋਈ ਆ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਅੱਜ ਸਤੰਬਰ ਦੀ 29 ਤਰੀਕ ਤੋਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਕੇ ਅਸੀਂ ਅੱਜ ਡਾਕਟਰ ਬਲਦੇਵ ਜੀ ਨੂੰ ਇਸ ਸੇਵਾ ਵਿੱਚ ਬੇਨਤੀ ਕੀਤੀ ਸੀ। ਸੋ ਅੱਜ ਸਾਡੀ ਬੇਨਤੀ ਮਨਜ਼ੂਰ ਕਰਦੇ ਹੋਏ ਇਸ ਸੇਵਾ ਵਿੱਚ ਸ਼ਾਮਲ ਹੋਏ ਆ ਔਰ ਸ਼ੁਰੂਆਤ ਕਰ ਰਹੇ ਆ। ਤਾਂ ਅਸੀਂ ਇਹਨਾਂ ਦਾ ਬਹੁਤ ਬਹੁਤ ਕੋਟਨ ਕੋਟ ਧੰਨਵਾਦ ਕਰਦੇ ਹਾਂ। ਜਿੱਥੇ ਇਹਨਾਂ ਦਾ ਧੰਨਵਾਦ ਕਰਦੇ, ਉੱਥੇ ਸਾਰੀ ਟੀਮ ਦਾ, ਇਹਨਾਂ ਦੇ ਜਿੰਨੇ ਵੀ ਸਹਿਯੋਗੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਖਾਸ ਕਰਕੇ ਆਪਣੇ ਡਾਕਟਰ ਸੁਰਿੰਦਰ ਸਿੰਘ ਜੀ, ਜੋ ਡਾਇਰੈਕਟਰ ਸਾਹਿਬ ਆਪਣੇ ਸਕੂਲ ਦੇ ਵਿੱਚ ਸੇਵਾ ਨਿਭਾ ਰਹੇ ਆ, ਗੁਰੂ ਰਵਿਦਾਸ ਪਬਲਿਕ ਸਕੂਲ ਚੂਹੜਵਾਲੀ ਵਿਖੇ, ਜੋ ਦਿੱਲੀ ਤੋਂ ਮਾਨਤਾ ਪ੍ਰਾਪਤ ਹੈ, ਤੇ ਉੱਥੇ ਸੇਵਾ ਨਿਭਾ ਰਹੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਾਡੇ ਵੱਲੋਂ ਧਰਮਪਾਲ ਜੀ, ਜੋ ਆਪਣੇ ਗੌਤਮ ਗੈਸ ਏਜੰਸੀ ਦੇ ਮਾਲਕ ਆ ਆਦਮਪੁਰ ਤੋਂ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਾਰੇ ਕਾਰਜ ਹੋਣ ਜਾ ਰਹੇ ਆ, ਤੇ ਅਸੀਂ ਬਹੁਤ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਗੁਰੂ ਪਾਤਸ਼ਾਹ ਕਿਰਪਾ ਕਰੇ, ਇਸ ਕਾਰਜ ਦੇ ਵਿੱਚ ਆਪ ਸ਼ਾਮਲ ਹੋ ਕੇ ਆਪਣੇ ਸੇਵਾਦਾਰਾਂ ਕੋਲੋਂ ਸੇਵਾ ਲਵੇ। ਤਾਂ ਗੁਰੂ ਪਾਤਸ਼ਾਹ ਨੇ ਜੋ ਸਾਨੂੰ ਹੁਕਮ ਦਿੱਤਾ, ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਤਾਂ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਆਪ ਹੀ ਵੈਦ ਬਣ ਕੇ, ਆਪ ਹੀ ਜੋ ਜਿਸ ਤਰ੍ਹਾਂ ਦਾ ਵੀ ਰੋਗੀ ਕਾ ਪ੍ਰਭ ਖੰਡੋ ਰੋਗ, ਤੇ ਰੋਗੀ ਬਣ ਕੇ ਉਹਨਾਂ ਦਾ ਮਾਲਕ ਕਿਰਪਾ ਕਰਦਾ, ਉਹਨਾਂ ਨੂੰ ਤੰਦਰੁਸਤੀਆਂ ਦਿੰਦਾ ਹੈ। ਤੋ ਸਾਰਿਆਂ ਨੂੰ ਇਸ ਕਾਰਜ ਦਾ ਬਹੁਤ ਬਹੁਤ ਅੱਜ ਦੇ ਦਿਨ ਦੀ ਬਹੁਤ ਬਹੁਤ ਸਾਰੀਆਂ ਸੰਗਤਾਂ ਨੂੰ ਮੁਬਾਰਕ ਆ। ਦੇਸ਼ ਔਰ ਵਿਦੇਸ਼ 'ਚ ਸੰਗਤਾਂ ਬੈਠੀਆਂ ਦੇਖ ਰਹੀਆਂ, ਸਾਰਿਆਂ ਦੇ ਸਹਿਯੋਗ ਦੀ ਲੋੜ ਆ। ਆਪਾਂ ਸਾਰੇ ਰਲ ਮਿਲ ਕੇ ਜਿਸ ਕਾਰਜ ਲਈ ਇਹ ਸ਼ੁਰੂ ਕੀਤਾ ਸੀ, ਜਿਸ ਕਾਰਜ ਲਈ ਆਪਾਂ ਇਹ ਕੰਮ ਕੀਤਾ ਸੀ, ਉਹ ਅੱਜ ਮਾਲਕ ਦੀ ਕਿਰਪਾ ਦੇ ਨਾਲ ਦੁਬਾਰਾ ਸ਼ੁਰੂ ਹੋਣ ਜਾ ਰਿਹਾ। ਤੋ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹੋਏ, ਖਾਸ ਕਰਕੇ ਡਾਕਟਰ ਬਲਦੇਵ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਸਾਡੀ ਬੇਨਤੀ ਨੂੰ ਮਨਜ਼ੂਰ ਕੀਤਾ। ਤੇ ਸਾਨੂੰ ਪੂਰੀ ਆਸ ਆ, ਕਿਉਂਕਿ ਇੱਟਾਂ ਦਾ ਨਾਮ ਹਸਪੀਟਲ ਨਹੀਂ ਹੁੰਦਾ, ਜਿੱਥੇ ਡਾਕਟਰ ਸਾਹਿਬ ਦੀ ਸੇਵਾ ਹੋਵੇ ਉਹੀ ਹਸਪੀਟਲ ਹੁੰਦਾ। ਡਾਕਟਰ ਸਾਹਿਬ ਸੇਵਾ ਨਿਭਾਉਣ ਇਹਨਾਂ ਬਿਲਡਿੰਗਾਂ ਦੇ ਵਿੱਚ ਤੇ ਫਿਰ ਇਹ ਹਸਪੀਟਲ ਬਣਦੇ ਆ। ਸੋ ਅੱਜ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ, ਮੀਡੀਆ ਦਾ ਵੀ ਧੰਨਵਾਦ ਕਰਦੇ, ਬਾਬੇ ਔਲੀ ਔਰ EKTA TV ਦਾ, ਜਿਹੜੀ ਸਾਡੀ ਗੱਲ ਸੰਗਤਾਂ ਤੱਕ ਪਹੁੰਚਾ ਰਹੇ ਆ ਔਰ ਸੰਗਤਾਂ ਨੂੰ ਜਲਦੀ ਇਸ ਗੱਲ ਲਈ ਸੂਚਿਤ ਹੋ ਜਾਣਗੇ, ਕਿਉਂਕਿ ਇਹ ਕਾਰਜ ਜੋ ਹੈ ਜਲਦੀ ਤੋਂ ਜਲਦੀ ਆਪਾਂ ਸ਼ੁਰੂ ਕਰਨ ਜਾ, ਕਿਉਂਕਿ ਸਾਡੇ NRI ਲੋਕ ਜੋ ਹੈ ਉਹ 26 ਅਕਤੂਬਰ ਨੂੰ ਅੱਖਾਂ ਦਾ ਫ੍ਰੀ ਕੈਂਪ ਲਗਾਉਣ ਜਾ ਰਹੇ ਆ ਤੇ ਉਹਦੇ ਵਿੱਚ ਕਾਫੀ NRI ਲੋਕ ਸ਼ਾਮਲ ਹੋਣ ਜਾ ਰਹੇ ਆ। ਤੇ ਅਸੀਂ ਇਹ ਬੇਨਤੀ ਕਰਦੇ ਹਾਂ ਸਾਰੀ ਸੰਗਤ ਨੂੰ ਕਿ ਜਿਨ੍ਹਾਂ ਨੂੰ ਜ਼ਰੂਰਤ ਆ ਅੱਖਾਂ ਕਰਕੇ, ਮੈਡੀਕਲ, ਆਪਣੇ ਸਰੀਰ ਕਰਕੇ, ਉਹ ਆਪਣੇ ਮੈਡੀਕਲ ਵੀ ਕਰਾ ਲੈਣ ਪਹਿਲਾਂ ਪਹਿਲਾਂ ਔਰ ਅੱਖਾਂ ਵਗੈਰਾ ਵੀ ਚੈੱਕ ਕਰਾ ਲੈਣ, ਤਾਂ ਕਿ 26 ਤਰੀਕ ਨੂੰ ਆਪਾਂ ਉਸੇ ਦਿਨ ਹੀ ਡਾਕਟਰ ਸਾਹਿਬਾਂ ਨੂੰ ਬੇਨਤੀ ਕਰਕੇ ਟ੍ਰੀਟਮੈਂਟ ਸ਼ੁਰੂ ਕਰ ਦੇਵਾਂਗੇ। ਤੋ ਇੱਕੋ ਹੀ ਦਿਨ ਜਿਹੜੇ ਸਿਲੈਕਟ ਕਰਾਂਗੇ ਆਪਾਂ, ਉਹੀ ਹੀ ਸਾਰੇ ਮਰੀਜ਼ ਆਪਾਂ ਪੂਰੇ ਉਹਨਾਂ ਦਾ ਟ੍ਰੀਟਮੈਂਟ ਕੀਤਾ ਜਾਊਗਾ। ਸੋ ਸਾਰੀਆਂ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹੋਏ ਮੈਂ ਡਾਇਰੈਕਟਰ ਸਾਹਿਬ ਨੂੰ ਬੇਨਤੀ ਕਰਾਂਗਾ, ਡਾਕਟਰ ਸਾਹਿਬ ਦੇ ਇੱਥੇ ਬੈਠਣ ਨਾਲ ਇਹ ਸਾਰਾ ਕੁਛ ਮਹਾਰਾਜ ਦੀ ਕਿਰਪਾ ਦੇ ਨਾਲ ਹਰਾ ਭਰਾ ਹੋ ਜਾਣਾ। ਤਾਂ ਮੈਂ ਬੇਨਤੀ ਕਰਾਂਗਾ ਡਾਇਰੈਕਟਰ ਸਾਹਿਬ ਨੂੰ ਧੰਨਵਾਦ ਕਰਨ। ਡਾਕਟਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਅਸੀਂ ਡਾਕਟਰ ਬਲਦੇਵ ਜੀ, ਜਿਹੜੇ ਕਿ ਸਿਹਤ ਸੇਵਾਵਾਂ ਦੇ ਵਿੱਚੋਂ ਬਤੌਰ ਡਿਪਟੀ ਡਾਇਰੈਕਟਰ ਰਿਟਾਇਰ ਹੋਏ ਨੇ ਔਰ ਜਿਨ੍ਹਾਂ ਨੇ ਹੁਸ਼ਿਆਰਪੁਰ ਔਰ ਹੋਰ ਜ਼ਿਲ੍ਹਿਆਂ ਦੇ ਵਿੱਚ ਬਹੁਤ ਵਧੀਆ ਸੇਵਾਵਾਂ ਦਿੱਤੀਆਂ ਨੇ ਔਰ ਇਲਾਕੇ ਦੇ ਇੱਕ ਬਹੁਤ ਹੀ ਜਾਣੇ ਪਹਿਚਾਣੇ, ਮੈਂ ਕਹਾਂਗਾ ਕਿ ਮਸ਼ਹੂਰ ਡਾਕਟਰ ਸੀ ਔਰ ਜਿਨ੍ਹਾਂ ਨੇ ਇਸ ਕਹਿ ਲਓ ਕਿ ਯੂਨਿਟ ਦੇ ਨਾਲ ਜੁੜ ਕੇ ਸੇਵਾ ਕਰਨ ਦਾ ਸੁਭਾਗ ਜਿਨ੍ਹਾਂ ਨੂੰ ਪ੍ਰਾਪਤ ਹੋਇਆ ਹੈ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ, ਅਸੀਂ ਉਹਨਾਂ ਦੇ ਧੰਨਵਾਦੀ ਹੈਗੇ ਹਾਂ ਕਿ ਉਹਨਾਂ ਨੇ ਇਸ ਸੰਸਥਾ ਨੂੰ ਆਪਣੇ ਕਾਰਜ ਵਾਸਤੇ ਚੁਣਿਆ। ਅੱਜ ਡਾਕਟਰ ਸਾਹਿਬ ਆਪਣੀ ਕਰਮ ਭੂਮੀ ਦੇ ਵਿੱਚ ਆਪਣੀ ਚੇਅਰ ਦੇ ਉੱਤੇ ਬੈਠੇ ਨੇ। ਸੋ ਅਸੀਂ ਡਾਕਟਰ ਸਾਹਿਬ ਦੇ ਬਹੁਤ ਬਹੁਤ ਧੰਨਵਾਦੀ ਹੈਗੇ ਹਾਂ, ਕਿਉਂਕਿ ਜਿਸ ਇਲਾਕੇ ਦੇ ਵਿੱਚ ਇਹ ਹਸਪੀਟਲ ਬਾਬਾ ਜੀ ਨੇ ਖੋਲ੍ਹਿਆ ਸੀਗਾ, ਇਸ ਇਲਾਕੇ ਨੂੰ ਬਹੁਤ ਹੀ ਜ਼ਿਆਦਾ ਸੇਵਾਵਾਂ ਦੀ ਲੋੜ ਸੀਗੀ ਔਰ ਉਹ ਜਿਹੜਾ ਕਾਰਜ ਹੈਗਾ ਅੱਜ ਦੁਬਾਰਾ ਫਿਰ ਸ਼ੁਰੂ ਕੀਤਾ ਗਿਆ ਹੈ। ਸੋ ਇਲਾਕੇ ਦੀਆਂ ਸੰਗਤਾਂ ਨੂੰ ਵੀ ਸਨਿਮਰ ਬੇਨਤੀ ਹੈਗੀ ਆ ਕਿ ਆਓ ਅਸੀਂ ਇਹਨਾਂ ਦਾ ਵੱਧ ਤੋਂ ਵੱਧ ਫਾਇਦਾ ਲਈਏ, ਕਿਉਂਕਿ ਇਹ ਬਹੁਤ ਹੀ ਤਜਰਬੇਕਾਰ ਡਾਕਟਰ ਨੇ ਔਰ ਇਹਨਾਂ ਦੇ ਤਜਰਬੇ ਦਾ ਫਾਇਦਾ ਲੈ ਕੇ ਅਸੀਂ, ਮੈਂ ਕਹਾਂਗਾ ਕਿ ਜਿਹੜੇ ਬਹੁਤ ਮਹਿੰਗੇ ਇਲਾਜ ਅਸੀਂ ਦੂਜੇ ਹਸਪਤਾਲਾਂ ਵਿੱਚ ਜਾ ਕੇ ਕਰਾਉਂਦੇ ਹੈਗੇ ਆ, ਉਹ ਇੱਥੇ ਨਾ ਮਾਤਰ ਜਿਹੜੇ ਹੈਗੇ ਆ ਚਾਰਜਸ ਦੇ ਨਾਲ ਉਹ ਅਸੀਂ ਲੈ ਸਕਦੇ ਹੈਗੇ ਆ। ਸੋ ਅਸੀਂ ਇੱਕ ਵਾਰੀ ਫਿਰ ਡਾਕਟਰ ਸਾਹਿਬ ਦਾ ਦਿਲੋਂ ਸ਼ੁਕਰਗੁਜ਼ਾਰ ਹੈਗੇ ਆ ਕਿ ਉਹਨਾਂ ਨੇ ਇਸ ਯੂਨਿਟ ਨੂੰ ਆਪਣੀਆਂ ਸੇਵਾਵਾਂ ਦੇ ਵਾਸਤੇ ਚੁਣਿਆ। ਧੰਨਵਾਦ ਡਾਕਟਰ ਸਾਹਿਬ ਆਪ ਜੀ ਦਾ। Thank you.